4 ਅਕਤੂਬਰ ਨੂੰ ਕਰੀਬ 7:30 ਵਜੇ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਜਿਸ ਦੇ ਵਿੱਚ ਮਦਈ ਸਰਜੀਤ ਸਿੰਘ ਜਿਹੜਾ ਕਿ ਲੱਕੜ ਦਾ ਕੰਮ ਕਰਦਾ ਹੈ ਇਸ ਨੇ ਚੌਂਕੀ ਕੋਟ ਖਾਲਸਾਗੇ ਤਲਾਸ਼ ਦਿੱਤੀ ਕਿ ਮੇਰੇ ਕੋਲੋਂ ਦੋ ਵਿਅਕਤੀ ਜਿਹੜੇ ਆ ਉਹ ਮੇਰਾ ਮੋਟਰਸਾਈਕਲ ਜਿਹੜਾ ਸਨੇਚ ਕਰਕੇ ਲੈ ਗਏ ਆ ਜਿਸ ਦੇ ਉੱਪਰ ਮਕਦਮਾ ਨੰਬਰ 307 थाना ਸਲਾਮਾਬਾਦ ਦਰਜ ਕੀਤਾ ਗਿਆ ਜਿਸ ਦੇ ਵਿੱਚ ਏਸੀਬੀ ਜਸਪਾਲ ਸਿੰਘ ਅਤੇ ਚੌਂਕੀ ਇੰਚਾਰਜ ਗੁਰਜੀਤ ਸਿੰਘ ਇਹਨਾਂ ਦੀਆਂ ਟੀਮਾਂ ਜਿਹੜੀਆਂ ਨੇ ਇਹਨਾਂ ਨੇ ਇਟੇ ਮੈਟੀਕਲਸਲੀ ਕੰਮ ਕਰਦਿਆਂ ਇਸ ਜਿਹੜੀ ਵਾਰਦਾਤ ਨੂੰ ਟ੍ਰੇਸ ਕੀਤਾ ਗਿਆ ਟ੍ਰੇਸ ਕਰਨ ਤੋਂ ਬਾਅਦ ਜਿਹੜੇ ਦੋ ਦੋਸ਼ੀ ਇਹਦੇ ਵਿੱਚ ਜਿਹੜੇ ਨੋਮੀਨੇਟ ਹੋਏ ਨੇ ਤੇਜਿੰਦਰ ਸਿੰਘ ਉਰਫ ਜੋਬਨ ਤੇ ਰਵੀ ਸਿੰਘ ਪੁੱਤਰ ਚਮਕੌਰ ਸਿੰਘ ਜਿਹੜੇ ਸੋਰ ਸਿੰਘ ਪਿੱਖੀਵੰਡ ਦੇ ਰਹਿਣ ਵਾਲੇ ਨੇ ਇਹਨਾਂ ਦੋਵਾਂ ਨੂੰ ਟ੍ਰੇਸ ਕਰਨ ਤੋਂ ਬਾਅਦ ਜਿਹੜਾ ਤੇਜਿੰਦਰ ਸਿੰਘ ਆ ਇਸ ਤੋਂ ਇਸ ਮੁਕਦਮੇ ਵਿੱਚ ਗ੍ਰਿਫਤਾਰ ਕੀਤਾ ਗਿਆ ਗ੍ਰਫਤਾਰ ਕਰਨ ਤੋਂ ਬਾਅਦ ਜਿਹੜੇ ਦੋਵੇਂ ਮੋਟਰਸਾਈਕਲ ਜਿਸ ਦੇ ਉੱਤੇ ਵਾਰਦਾਤ ਅੰਜਾਮ ਦਿੱਤੀ ਤੇ ਪਲੱਸ ਜਿਹੜਾ ਮੋਟਰਸਾਈਕਲ ਮਦਈ ਦਾ ਸੀਗਾ ਜਿਹੜਾ ਖੋਸ਼ ਉਹਦਾ ਮੋਟਰਸਾਈਕਲ ਸੀਗਾ ਉਹ ਵੀ ਬਰਾਮਦ ਕੀਤਾ ਗਿਆ। ਇਹਨਾਂ ਦੋਵਾਂ ਮੋਟਰਸਾਈਕਲਾਂ ਨੂੰ ਜਿਹੜਾ ਬਰਾਮਦ ਕਰਕੇ ਇਸ ਮਕਦਮੇ ਨੂੰ ਹੱਲ ਕਰ ਲਿਆ ਗਿਆ ਜਿਹੜਾ ਦੂਸਰਾ ਦੋਸ਼ੀ ਆ ਉਸ ਨੂੰ ਜਲਦੀ ਹੀ ਗ੍ਰਫਤਾਰ ਕਰ ਲਿਆ ਜਾਵੇਗਾ। ਇਸ ਮਦਈ ਸਰਜੀਤ ਸਿੰਘ ਨੂੰ ਜਿਹੜਾ ਲੱਕੜ ਦਾ ਕੰਮ ਕਰਦਾ ਹੈ ਦੋਸ਼ੀਆਂ ਨੇ ਆਪਣੇ ਘਰ ਕੰਮ ਕਰਾਉਣ ਦੇ ਬਹਾਨੇ ਜਿਹੜਾ ਇਸ ਨੂੰ ਬੁਲਾਇਆ ਸੀਗਾ ਵੀ ਅਸੀਂ ਤੇਰੇ ਕੋਲ ਲੱਕੜ ਦਾ ਕੰਮ ਕਰਾਉਣਾ। ਉਸ ਦੇ ਇਹ ਵਜ ਦੇ ਵਿੱਚ ਇਸ ਕੋ ਜਿਹੜਾ ਮੋਟਰਸਾਈਕਲ ਕੋ ਕੇ ਲੈ ਗਏ ਇਸ ਨੂੰ ਜਿਹੜਾ ਗ੍ਰਫਤਾਰ ਕਰਕੇ ਜਿਹੜਾ ਪੇਸ਼ ਅਦਾਲਤ ਕੀਤਾ ਜਾਵੇਗਾ ਪੇਸ਼ ਅਦਾਲਤ ਕਰਕੇ ਜਿਹੜੀ ਮੁਕਦਮੇ ਦੀ ਦਫਤੀ ਅੱਗੇ ਕੀਤੀ ਜਾਵੇਗੀ